ਮਾਨਯੋਗ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਬੜੇ ਵੱਡੇ ਪੱਧਰ ਤੇ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਕਪੂਰਥਲਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਯੁੱਧ ਨਸ਼ਿਆਂ ਦੇ ਖਿਲਾਫ ਜਿਹੜੀ ਉਹਦੀ ਸ਼ੁਰੂਆਤ ਜਿਹੜੀ ਕੀਤੀ ਹੈਗੀ ਹੈ। ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਜਿਹੜੇ ਐਨਡੀਪੀਐਸ ਐਕਟ ਦੇ ਤਹਿਤ ਸਖਤ ਧਾਰਾਵਾਂ ਤਹਿਤ ਜਿਹੜੇ ਮੁਕੱਦਮੇ ਦਰਜ ਕੀਤੇ ਹਨ ਤੇ ਬੜੀ ਵੱਡੀ ਤਾਦਾਦ ਤੇ ਅਸੀਂ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਦੋਵਾਂ ਦੇ ਅਸੀਂ ਫੜੇ ਹਨ। ਕੁੱਲ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਇੱਕ ਸੌ ਛਿਆਹਠ ਮੁਕੱਦਮੇ ਐਨਡੀਪੀਐਸ ਐਕਟ ਦੇ ਤਹਿਤ ਵੱਖ-ਵੱਖ ਜਿਹੜੀ ਸਖਤ ਧਾਰਾਵਾਂ ਤਹਿਤ ਅਸੀਂ ਦਰਜ ਕੀਤੇ ਹਨ, ਜਿਹਦੇ ਵਿੱਚ ਅਸੀਂ ਤਕਰੀਬਨ ਇੱਕ ਸੌ ਨੱਬੇ ਜਿਹੜੇ ਡਰੱਗ ਸਮਗਲਰਸ ਅਤੇ ਪੈਡਲਰਸ ਹੈ, ਉਹਨਾਂ ਨੂੰ ਅਸੀਂ ਜਿਹੜੇ ਸਖਤ ਧਾਰਾਵਾਂ ਤਹਿਤ ਜਿਹੜਾ ਦਰਜ ਕੀਤਾ ਹੈਗਾ। ਤੇ ਇਸੇ ਅਰਸੇ ਅਰਸੇ ਦੇ ਦੌਰਾਨ ਜਿਹੜਾ ਇੱਕੀ ਦੋਸ਼ੀ ਨਸ਼ਿਆਂ ਦੇ ਜਿਹੜੇ ਮੁਕੱਦਮੇ ਦੇ ਤਹਿਤ ਦੋਸ਼ੀ ਨੇ, ਉਹਨਾਂ ਨੂੰ ਇੱਕੀ ਦੋਸ਼ੀਆਂ ਨੂੰ ਅਸੀਂ ਜਿਹੜੀ ਮਾਨਯੋਗ ਕੋਰਟ ਦੇ ਤਹਿਤ ਜਿਹੜੀ ਸਜ਼ਾ ਵੀ ਕਰਾਈ ਹੈਗੀ ਹੈ। ਜਿਹੜੀ ਇਸ ਇੱਕ ਸੌ ਛਿਆਹਠ ਮੁਕੱਦਮੇ ਦਰਜ ਕੀਤੇ ਹਨ, ਇਹਦੇ ਵਿੱਚ ਕੁੱਲ ਰਿਕਵਰੀ ਹੈਰੋਇਨ ਦੀ ਇੱਕ ਕਿਲੋ ਸੱਤ ਸੌ ਇਕਹੱਤਰ ਗ੍ਰਾਮ, ਨੌ ਹਜ਼ਾਰ ਛੇ ਸੌ ਸੱਤ ਨਸ਼ੀਲੀ ਗੋਲੀਆਂ, ਤਿੰਨ ਕਿਲੋ ਪੰਜ ਸੌ ਗ੍ਰਾਮ ਅਫੀਮ, ਪੰਜ ਸੌ ਗ੍ਰਾਮ ਗਾਂਜਾ, ਇੱਕ ਸੌ ਸਤਾਹਠ ਗ੍ਰਾਮ ਜਿਹੜਾ ਨਸ਼ੀਲਾ ਪਾਊਡਰ, ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਚਾਰ ਜਿਹੜਾ ਡਰੱਗ ਮਨੀ, ਪੰਦਰਾਂ ਜਿਹੜੇ ਵਹੀਕਲ ਬਗੈਰ ਰਜਿਸਟ੍ਰੇਸ਼ਨ ਦੇ ਜਾਂ ਜਿਹੜੇ ਨਸ਼ੇ ਦੇ ਤਸਕਰੀ ਦੇ ਕੰਮ 'ਚ ਜਿਹੜੇ ਵਰਤੇ ਗਏ ਹਨ, ਉਹਨਾਂ ਦੀ ਰਿਕਵਰੀ ਕੀਤੀ ਗਈ ਹੈ। ਤੇ ਇਹਦੀ ਲੜੀ ਦੇ ਤਹਿਤ ਹੀ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀ ਜਿਹੜੀ ਜ਼ਬਤ ਕਰਨ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ, ਜਿਹਦੇ ਵਿੱਚ ਇੱਕ ਮਾਰਚ ਤੋਂ ਬਾਅਦ ਸੱਤ ਕੇਸ ਜਿਹੜੇ ਉਹ ਕੰਪੀਟੈਂਟ ਅਥਾਰਟੀ ਨੂੰ ਅਸੀਂ ਬਣਾ ਕੇ ਭੇਜੇ ਆ ਦਿੱਲੀ, ਤਾਂ ਜੋ ਉਹਨਾਂ ਦੀ ਪ੍ਰਾਪਰਟੀ ਜਿਹੜੀ ਆ ਫਰੀਜ਼ ਕਰਾ ਸਕੀਏ। ਪਿਛਲੇ ਪੰਜ ਹਫ਼ਤਿਆਂ ਦੇ ਵਿੱਚ ਅਸੀਂ ਦੋ ਕਰੋੜ ਅਠਾਈ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਹੈ, ਉਹ ਅਸੀਂ ਆਲਰੇਡੀ ਫਰੀਜ਼ ਕਰਾ ਚੁੱਕੇ ਆ। ਬਾਕੀ ਤਕਰੀਬਨ ਤਿੰਨ ਕਰੋੜ ਰੁਪਏ ਦੀ ਪ੍ਰਾਪਰਟੀ ਜਿਹੜੀ ਆਲਰੇਡੀ ਫਰੀਜ਼ਿੰਗ ਦੇ ਲਈ ਪੈਂਡਿੰਗ ਹੈਗੀ ਹੈ। ਇੱਦਾਂ ਦੇ ਕਾਫੀ ਕੇਸਿਸ ਹੈਗੇ ਆ ਜਿਹਦੇ ਵਿੱਚ ਐਨਡੀਪੀਐਸ ਐਕਟ ਦੇ ਦੋਸ਼ੀ ਸਜ਼ਾ ਹੋ ਜਾਂਦੇ ਹਨ। ਜਿੱਥੇ ਸਜ਼ਾ ਹੋ ਜਾਂਦੀ ਹੈ, ਉਹ ਜਿਹੜਾ ਫਰੀਜ਼ਿੰਗ ਵਾਲਾ ਕੇਸ ਹੈਗਾ ਹੈ, ਉਹ ਸਾਡੇ ਵੱਲੋਂ ਫੋਰਫੀਚਰ ਲਈ ਜਾਂ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਜ਼ਬਤ ਕਰਾਉਣ ਲਈ ਅਸੀਂ ਉਹ ਕੇਸ ਆਲਰੇਡੀ ਅਸੀਂ ਦਿੱਲੀ ਨੂੰ ਮੂਵ ਕੀਤੇ ਹਨ। ਉਮੀਦ ਹੈ ਜਲਦੀ ਹੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਉਣ ਦੇ ਆਰਡਰ ਅਸੀਂ ਜਿਹੜਾ ਰਿਸੀਵ ਕਰਕੇ ਇਹਨਾਂ ਦੀ ਨਸ਼ਾ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਜਿਨ੍ਹਾਂ ਨੇ ਉਹਨਾਂ ਨੇ ਗਲਤ ਤਰੀਕੇ ਨਾਲ ਜਾਂ ਨਾਜਾਇਜ਼ ਪੈਸੇ ਨਾਲ ਜਿਹੜੀ ਬਣਾਈ ਹੈ, ਉਹਨੂੰ ਅਸੀਂ ਉਹਦੀ ਨਿਲਾਮੀ ਵੀ ਕਰਾਵਾਂਗੇ। ਇਹਦੀ ਲੜੀ ਦੇ ਵਿੱਚ ਹੀ ਤੀਹ ਅਸੀਂ ਪ੍ਰੋਕਲੇਮਡ ਆਫੈਂਡਰ ਜਾਂ ਐਬਸਕੌਂਡਰਸ ਐਨਡੀਪੀਐਸ ਐਕਟ ਕੇ ਜੋ ਜਿਨ੍ਹਾਂ ਨੂੰ ਅਸੀਂ ਭਗੌੜੇ ਕਹਿੰਦੇ ਆ, ਤੀਹ ਦੋਸ਼ੀਆਂ ਨੂੰ ਅਸੀਂ ਪਿਛਲੇ ਪੰਜ ਹਫ਼ਤਿਆਂ 'ਚ ਜਿਹੜਾ ਅਰੈਸਟ ਕੀਤਾ ਹੈ।
ਨਸ਼ੇ ਦੀ ਜਿਹੜੀ ਲੜਾਈ ਦੇ ਵਿੱਚ ਇੱਕ ਬੜਾ ਵੱਡੀ ਸਫਲਤਾ ਸਾਡੀ ਕਾਰਨ ਇਹ ਹੈਗਾ ਕਿ ਲੋਕਾਂ ਵੱਲੋਂ, ਆਮ ਲੋਕਾਂ ਵੱਲੋਂ ਜਿਹੜਾ ਕਾਫੀ ਜ਼ਿਆਦਾ ਸਾਨੂੰ ਸਪੋਰਟ ਮਿਲ ਰਿਹਾ ਹੈ। ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਇੱਕ ਜਿਹੜੀ ਵਾਰਡ ਲੈਵਲ ਤੇ ਪਿੰਡ ਲੈਵਲ ਜਿਹੜੀ ਵਿਲੇਜ ਲੈਵਲ ਡਿਫੈਂਸ ਕਮੇਟੀ ਬਣਾਈਆਂ ਗਈਆਂ, ਜਿਹੜੀ ਕਿ ਪੂਰੀ ਮੁਕੰਮਲ ਤਰੀਕੇ ਨਾਲ ਪੁਲਿਸ ਨਾਲ ਤਾਲਮੇਲ ਕਰਕੇ ਨਿਗਰਾਨੀ ਕਰ ਰਹੀ ਹੈ ਤੇ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਤਾਂ ਜੋ ਉਹਨੇ ਮੁਹੱਲੇ ਜਾਂ ਵਾਰਡ ਦੇ ਵਿੱਚ ਜਿਹੜੇ ਨਸ਼ਾ ਨਾ ਵਿਕ ਸਕੇ। ਇਹਦੀ ਲੜੀ ਦੇ ਵਿੱਚ ਕਿਉਂਕਿ ਕਾਫੀ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ ਕਾਫੀ ਆਪਣੇ ਜਿਹੜੇ ਨੌਜਵਾਨ ਹੈ ਉਹਦੀ ਚਪੇਟ 'ਚ ਆ ਜਾਂਦੇ ਹਨ, ਜਿਹੜੇ ਕਿ ਨਸ਼ਾ ਤਸਕਰੀ ਨਹੀਂ ਕਰਦੇ ਪਰ ਸੇਵਨ ਜ਼ਰੂਰ ਕਰਦੇ ਹਨ, ਤੇ ਉਹਨਾਂ ਨੂੰ ਵੀ ਵਾਪਸ ਸਮਾਜ ਦੇ ਵਿੱਚ ਸ਼ਾਮਿਲ ਕਰਨਾ ਤੇ ਡੀ ਐਡਿਕਟ ਕਰਾਉਣਾ ਵੀ ਸਾਡਾ ਜਿਹੜਾ ਟੀਚਾ ਹੈਗਾ ਹੈ। ਤੇ ਇਸ ਮੁਹਿੰਮ ਦੇ ਤਹਿਤ ਉੱਨੀ ਜਿਹੜੇ ਇੱਦਾਂ ਦੇ ਡਰੱਗ ਕੰਜ਼ਿਊਮਰਸ ਜੋ ਕਿ ਵੇਚਦੇ ਨਹੀਂ ਹਨ ਪਰ ਇੱਕ ਕੰਜ਼ਿਊਮਰ ਹੈਗੇ ਆ ਤੇ ਬਿਮਾਰ ਹਨ, ਉੱਨੀ ਕੇਸਸ 'ਚ ਅਸੀਂ ਜਿਹੜਾ ਇਹਨਾਂ ਨੂੰ ਡੀ ਐਡਿਕਸ਼ਨ ਲਈ ਅਸੀਂ ਭਰਤੀ ਕਰਾਇਆ ਹੈਗਾ ਡੀ ਐਡਿਕਸ਼ਨ ਸੈਂਟਰ 'ਚ, ਤੇ ਜੇ ਉਹ ਕੰਪਲੀਟ ਕਰ ਲੈਂਦੇ ਆਪਣਾ ਪੂਰਾ ਡੀ ਐਡਿਕਸ਼ਨ ਤੇ ਇਹਨਾਂ ਨੂੰ ਅਸੀਂ ਜਿਹੜਾ ਸਜ਼ਾ ਵੀ ਨਹੀਂ ਕਰਾਵਾਂਗੇ। ਇਸ ਤੋਂ ਇਲਾਵਾ ਤਕਰੀਬਨ ਤਿੰਨ ਸੌ ਅੱਸੀ ਅਸੀਂ ਪਿਛਲੇ ਪੰਜ ਹਫ਼ਤੇ ਦੇ ਵਿੱਚ ਤਿੰਨ ਸੌ ਅੱਸੀ ਸਮਾਂ ਦਾ ਜਿਹੜਾ ਸੰਪਰਕ ਕੈਂਪਸ ਅਸੀਂ ਪਿੰਡ ਲੈਵਲ, ਵਾਰਡ ਲੈਵਲ, ਮੁਹੱਲਾ ਲੈਵਲ ਤੇ ਅਸੀਂ ਜਿਹੜਾ ਆਰਗੇਨਾਈਜ਼ ਕੀਤੇ ਹਨ। ਇਹਦੇ ਵਿੱਚ ਸਾਰੇ ਲੋਅਰ ਰੈਂਕਸ ਤੋਂ ਲੈ ਕੇ ਸੀਨੀਅਰ ਰੈਂਕਸ ਵੱਲੋਂ ਜਿਹੜੀ ਆਪਣੀ ਹਾਜ਼ਰੀ ਭਰੀ ਗਈ ਹੈ ਤੇ ਵੱਡੇ ਪੱਧਰ ਤੇ ਲੋਕਾਂ ਦਾ ਇਹਦੇ 'ਚ ਸਾਨੂੰ ਸਹਿਯੋਗ ਮਿਲਿਆ ਹੈਗਾ। ਇਹਦੀ ਲੜੀ ਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਇੱਕ ਸੇਫ ਪੰਜਾਬ ਟਿਪਲਾਈਨ ਦੀ ਸ਼ੁਰੂਆਤ ਕੀਤੀ ਗਈ ਹੈ, ਜੋ ਕਿ ਇੱਕ WhatsApp chatbot ਹੈਗਾ ਹੈ, ਜਿਹਦਾ ਨੰਬਰ ਹੈ nine seven seven nine one double zero two zero zero। ਇਸ ਨੰਬਰ ਤੇ ਉੱਤੇ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਹੈਗੀ ਹੈ, ਤੁਹਾਡੇ ਮੁਹੱਲੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਏਰੀਆ ਦੇ ਵਿੱਚ ਕੋਈ ਵੀ ਬੰਦਾ ਹੈਗਾ ਜੋ ਨਸ਼ਾ ਤਸਕਰੀ ਕਰਦਾ ਹੈਗਾ ਹੈ, ਨਸ਼ਾ ਵੇਚਦਾ ਹੈਗਾ ਹੈ, ਕੋਈ ਕੈਮਿਸਟ ਵੀ ਹੋ ਸਕਦਾ ਹੈ, ਤੇ ਉਹਦੀ ਲੜੀ ਦੇ ਵਿੱਚ ਤੁਸੀਂ ਇਸ ਚੈਟਬੋਟ ਦੇ ਰਾਹੀਂ ਸਾਨੂੰ ਇਨਫੋਰਮੇਸ਼ਨ ਭਿਜਵਾ ਸਕਦੇ ਹੋ। ਇਸ ਚੈਟਬੋਟ ਦੀ ਖਾਸ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਹੈਗੀ ਹੈ ਉਹਨੂੰ ਬਿਲਕੁਲ ਗੋਪਨੀय ਗੁਪਤ ਰੱਖਿਆ ਜਾਂਦਾ ਹੈ ਤੇ ਸਾਡੇ ਕੋਲ ਸਿਰਫ ਇਨਫੋਰਮੇਸ਼ਨ ਪਹੁੰਚਦੀ ਹੈ। ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਸੇਫ ਪੰਜਾਬ ਟਿਪਲਾਈਨ ਜੋ ਲੋਕਾਂ ਦੇ ਸਹਿਯੋਗ ਨਾਲ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਵਿੱਚ ਅਸੀਂ ਬਾਰਾਂ ਮੁਕੱਦਮੇ ਐਨ ਡੀ ਪੀ ਐਸ ਐਕਟ ਦੇ ਜਿਹੜੇ ਦਰਜ ਕੀਤੇ ਹਨ, ਜਿਹਦੇ ਵਿੱਚ ਅਸੀਂ ਦੋਸ਼ੀਆਂ ਨੂੰ ਵੀ ਅਰੈਸਟ ਕੀਤਾ ਹੈ ਤੇ ਉਹਦੇ ਫਾਰਵਰਡ ਬੈਕਵਰਡ ਲਿੰਕੇਜਸ ਤੇ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ।
ਸਰ
ਮੀਡੀਆ ਰਾਹੀਂ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਸ ਟਿਪਲਾਈਨ ਦਾ ਤੇ ਆਪਣੇ ਨੀਅਰੈਸਟ ਪੁਲਿਸ ਸਟੇਸ਼ਨ ਦਾ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਸ਼ੇਅਰਿੰਗ 'ਚ ਸਾਡਾ ਸਹਿਯੋਗ ਕਰੋ ਤਾਂ ਜੋ ਨਸ਼ੇ ਦਾ ਜਿਹੜਾ ਕੋਹੜ ਹੈ ਉਹਨੂੰ ਅਸੀਂ ਜੜ੍ਹ ਤੋਂ ਜਿਹੜਾ ਪੱਟ ਸਕੀਏ।
ਸਰ, ਜਿਹੜੀ ਪ੍ਰੋਪਰਟੀ ਫਰੀਜ਼ ਦੀ ਗੱਲ ਕਰ ਰਹੇ ਹੋ ਸਰ, ਇਹਦੇ ਵਿੱਚ ਜਿਹੜੇ ਫਰੀਜ਼ ਕੀਤੀ ਹੈ ਪ੍ਰੋਪਰਟੀ ਆ, ਜਿਹੜੇ ਪੀਲੇ ਪੰਜੇ ਜਿਹੜੇ ਅੱਗੇ ਪਿੱਛੇ ਜੇ ਸੁਭਾਨਪੁਰ ਸਾਈਡ ਚਲਾਏ ਆ, ਤੇ ਇਹਨਾਂ ਦੀ ਪ੍ਰੋਪਰਟੀ ਦੇ ਉੱਤੇ ਵੀ ਪੀਲੇ ਪੰਜੇ ਚੱਲਣਗੇ? ਕਿਉਂਕਿ ਫਰੀਜ਼ ਦੀ ਗੱਲ ਕਰ ਰਹੇ ਹੋ ਤੁਸੀਂ।
ਜਿਹੜਾ ਪ੍ਰਾਪਰਟੀ ਫਰੀਜ਼ ਦਾ ਅ, ਜਿਹੜੀ ਗੱਲ ਕਰ ਰਹੇ ਆ, ਫਰੀਜ਼ ਦਾ ਮਤਲਬ ਕਿ ਉਹ ਪ੍ਰਾਪਰਟੀ ਕਿਸੇ ਗਾਹਾਂ ਉਹ ਵੇਚ ਨਹੀਂ ਸਕਦੇ, ਉਹ ਪ੍ਰਾਪਰਟੀ ਵਿਕ ਨਹੀਂ ਸਕਦੀ।
ਜੀ।
ਜਦੋਂ ਇੱਕ ਵਾਰ ਨਸ਼ਾ ਤਸਕਰ ਸਜ਼ਾ ਹੋ ਜਾਂਦਾ ਹੈ ਇੱਕ ਐਨਡੀਪੀਐਸ ਮੁਕੱਦਮੇ 'ਚ, ਤੇ ਜਿਹੜੀ ਪ੍ਰਾਪਰਟੀ ਫਰੀਜ਼ ਹੁੰਦੀ ਹੈ, ਜਿਹੜੀ ਵਿਕ ਨਹੀਂ ਸਕਦੀ, ਉਹ ਜ਼ਬਤ ਕਰਨ ਦੀ ਪ੍ਰੋਸੀਡਿੰਗਸ ਚੱਲ ਪੈਂਦੀ ਹੈ ਤੇ ਉਹਦੀ ਵੀ ਅਪਰੂਵਲ ਸਾਨੂੰ ਦਿੱਲੀ ਕੰਪੀਟੈਂਟ ਅਥਾਰਟੀ ਤੋਂ ਮਿਲਦੀ ਹੈ। ਜਿੱਦਾਂ ਹੀ ਫੋਰਫੀਚਰ ਦਾ ਸਾਡੇ ਕੋਲ ਆਰਡਰ ਹੁੰਦਾ ਹੈ ਤੇ ਜਿਹੜਾ ਜਾਬਤੇ ਅਨੁਸਾਰ ਉਹਦੀ ਪ੍ਰਾਪਰਟੀ ਜਿਹੜੀ ਨਿਲਾਮ ਕਰਾਈ ਜਾਂਦੀ ਹੈ ਤੇ ਨਿਲਾਮੀ ਦੀ ਜੋ ਵੀ ਪ੍ਰੋਸੀਡ ਹੈ, ਉਹ ਸਰਕਾਰੀ ਖਜ਼ਾਨੇ 'ਚ ਜ- ਜਿਹੜੀ ਕਰਾਈ ਜਾਂਦੀ ਹੈ।
ਜ਼ਿਲ੍ਹੇ ਦੇ ਸਬ ਡਿਵੀਜ਼ਨ ਵਿੱਚ ਸਰ, ਜਿੱਦਾਂ ਸੁਲਤਾਨ ਕੋਈ ਬਲਡੋਜ਼ਰ ਐਕਸ਼ਨ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਮੇਜਰ?
ਹਾਂ ਤੇ ਕਪੂਰਥਲਾ ਪੁਲਿਸ ਕਪੂਰਥਲਾ ਪੁਲਿਸ ਵੱਲੋਂ ਸਬ ਡਿਵੀਜ਼ਨ ਵਾਈਜ਼ ਅਸੀਂ ਜਿਹੜੇ ਡਰੱਗ ਹੌਟਸਪੌਟਸ ਹੈ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਹੈ। ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਡਰੱਗ ਹੌਟਸਪੌਟ ਦੇ ਉੱਤੇ ਮੁਸਤੈਦੀ ਨਾਲ, ਸਖਤੀ ਨਾਲ ਅਤੇ ਰੈਗੂਲਰ ਬੇਸਿਸ ਤੇ ਅਸੀਂ ਜਿਹੜਾ ਸਰਚ ਆਪਰੇਸ਼ਨਸ ਲਗਾਤਾਰ ਹੀ ਚਲਾ ਰਹੇ ਹਾਂ। ਇਹਦੇ ਵਿੱਚ ਜਿਹੜੇ ਨਸ਼ਾ ਵੇਚਣ ਦੇ ਆਦੀ ਹੈਗੇ ਆ, ਉਹਦੀ ਸਾਡੀ ਅਸੀਂ ਲਿਸਟਾਂ ਵੀ ਬਣਾਈਆਂ ਹੋਈਆਂ। ਅ, ਇਹ ਜਿਹੜਾ ਫੀਡਬੈਕ ਮੈਨੂੰ ਮਿਲਦਾ ਹੈ ਤੇ ਆਮ ਸ਼ੋਰ ਤੁਹਾਨੂੰ ਵੀ ਮਿਲਦਾ ਹੋਣਾ ਹੈ ਕਿ ਜਿਹੜੇ ਇਹ ਨਸ਼ਾ ਤਸਕਰ ਹੈ, ਹੁਣ ਸਾਡਾ ਏਰੀਆ ਭੱਜ ਛੜਾ ਛੱਡ ਕੇ ਹੀ ਆਪਣੇ ਘਰ ਤਾਲੇ ਲਾ ਕੇ ਭੱਜ ਚੁੱਕੇ ਹਨ ਤੇ ਜਿਹੜੇ ਵੀ ਇੱਥੇ ਹਨ ਤੇ ਇਸ ਕੰਮ 'ਚ ਇਨਵੋਲਵਡ ਹੈਗੇ ਆ, ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ।
ਸਰ, ਬੀਤੇ ਦਿਨ ਜਿਹੜੇ ਬੂਟਾ ਪਿੰਡ ਦੇ ਵਿੱਚ ਮੁਹਿੰਮ ਚਲਾਈ ਸੀ, ਲੇਕਿਨ ਉਸ ਤੋਂ ਬਾਅਦ ਮੁਹਿੰਮ ਚੱਲਣ ਤੋਂ ਬਾਅਦ ਵੀ ਦੁਬਾਰਾ ਫੇਰ ਉੱਥੇ ਜਿਹੜੇ ਆ ਨਸ਼ਾ ਤਸਕਰ ਸਕਰੀय।
ਉਹ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਮੈਂ ਇਹੀ ਦੱਸਣਾ ਚਾਹੂੰਗਾ, ਉਹ ਨਿਰੰਤਰ ਹੀ ਚੱਲਦੀ ਰਹੂਗੀ ਤੇ ਜਿੱਥੇ ਜਿੱਥੇ ਵੀ ਨਸ਼ਾ ਵਿਕੂਗਾ, ਅਸੀਂ ਅ, ਪੂਰੀ ਮੁਸਤੈਦੀ ਨਾਲ ਤੇ ਕੰਮ ਕਰਕੇ ਸਖਤ ਤੋਂ ਸਖਤ ਧਾਰਾਵਾਂ ਤਹਿਤ ਉਹਨਾਂ ਨੂੰ ਸਜ਼ਾ ਵੀ ਕਰਾਵਾਂਗੇ।
ਸਰ, ਆਉਣ ਵਾਲੇ ਸਮੇਂ
ਨਹੀਂ, ਬਿਲਕੁਲ, ਜਿਵੇਂ ਕਿ ਮੈਂ ਦੱਸਿਆ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈਗਾ ਹੈ ਤੇ ਅ, ਜਿਹੜਾ ਯੁੱਧ ਅਸੀਂ ਬਿਲਕੁਲ ਪੂਰੇ ਆਪਣੇ ਇਹਦੇ ਅ, ਜਿਹੜਾ ਐਂਡ ਹੈ, ਲੌਜੀਕਲ ਐਂਡ ਤੱਕ ਅਸੀਂ ਲੈ ਕੇ ਜਾਵਾਂਗੇ। ਜਿਹੜਾ ਨਸ਼ਾ ਸਮਗਲਰ ਹੈਗਾ ਹੈ, ਉਹੀ ਸਾਡਾ ਮੇਨ ਜਿਹੜਾ ਟਾਰਗੇਟ ਹੈਗਾ ਹੈ ਤੇ ਉਹਨਾਂ ਦੀ ਵੀ ਅਸੀਂ ਅ, ਜਿਹੜੇ ਲੋਕਾਂ ਦੇ ਸਹਿਯੋਗ ਨਾਲ, ਅ, ਹੋਰ ਸਾਡੇ ਗੁਪਤ ਅ, ਜਿਹੜਾ ਸੂਤਰਾਂ ਤੋਂ ਉਹਨਾਂ ਦੀ ਅਸੀਂ ਲਿਸਟਾਂ ਬਣਾਈਆਂ ਤੇ ਉਹਨਾਂ ਤੇ ਅਸੀਂ ਜਿਹੜਾ ਬੜਾ ਸਖਤੀ ਨਾਲ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਾਂਗੇ ਤੇ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਾਂਗੇ।
ਸਰ, ਕੁਛ ਨਸ਼ਾ।